ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਸਵਾਗਤ ਹੈ ਵੀਰੇ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਹਨਾ। ਰਿਪੇਅਰ ਆਪਣੀ ਮਸ਼ੀਨ ਹੋ ਗਈ ਵੀਰੇ ਪੂਰੀ। ਰਿਪੇਅਰ ਦੇ ਵਿੱਚ ਆਪਾਂ ਨੇ ਕੀ ਕੀ ਕੰਮ ਕੀਤਾ ਵੀਰੇ? ਪੂਰੀਆਂ ਕਿਸ਼ਤੀਆਂ ਕੱਢੀਆਂ ਬਾਹਰ, ਹਨਾ, ਸਟਾਹ ਵਾਕਰ ਕੱਢੇ ਬਾਹਰੇ, ਐਲੀਵੇਟਰ ਦੋਨੇ ਚੈਨਾਂ ਨਵੀਆਂ ਪਾਈਆਂ, ਕੰਮ ਕਰਕੇ ਪਾਇਆ, ਪੂਰੇ ਪਟੇ ਸਾਰਾ ਕੁਝ। ਲੇਕਿਨ ਹਿੱਸਾ ਦੇਖੋ ਵੀਰੇ, ਹਿੱਸੇ ਦੀਆਂ ਦੋਏ ਕਿੰਗ ਪਿੰਨਾਂ ਬੁਸ਼ ਲੱਗਣੇ ਨੇ। ਹਿੱਸੇ ਦੇ ਬੈਰਿੰਗ ਵਗੈਰਾ ਦੇ ਜਿਵੇਂ ਟੁੱਟੇ ਪਏ ਸੀਗੇ, ਉਹ ਪਏ ਨੇ ਬੈਰਿੰਗ ਵਗੈਰਾ ਸਾਰੇ ਟੁੱਟੇ ਪਏ ਸੀਗੇ। ਪੈਨ ਬਹੁਤ ਟਾਈਟ ਨਿਕਲੀ ਆ ਵੀਰੇ ਯਾਰ ਇੱਕ ਸਾਡੀ ਵੀ, ਮਤਲਬ ਕਿ ਪੂਰਾ ਮਸ਼ੀਨ ਦਾ ਕੰਮ ਕਰਿਆ ਸਾਡਾ, ਕਟਰ ਦਾ ਗਰੀਸ ਵਗੈਰਾ, ਸਟਿੱਪ ਦਾ, ਛੋਟੇ ਬੈਰਿੰਗ ਇੱਕ ਕਟਰ ਦੇ ਵਿੱਚ ਨਾ ਉਹਦੇ ਜਿਹੜੀ ਆਪਣੀ ਫਰੰਟ ਔਗਰ ਵਾਲੀ ਗਰਾਰੀ ਆ ਵੀਰੇ, ਉਹਦਾ ਵੀ ਮਤਲਬ ਕਿ ਉਹ ਨਹੀਂ ਹੁੰਦਾ ਯਾਰ, ਉਹਦੇ ਵਿੱਚ ਕਟਰ ਨਹੀਂ ਹੈਗੀ, ਟਾਈਟ ਇੰਨੀ ਹੈ ਸ਼ਾਫਟ ਤੇ ਉਹ, ਉਹਨੂੰ ਵੀ ਆਪਾਂ ਕੱਢਾਂਗੇ ਹੁਣ। ਹੁਣ ਮਤਲਬ ਕਿ ਮਸ਼ੀਨ ਦਾ ਨਿਬੜ ਗਿਆ, ਝਰਨੇ ਵਗੈਰਾ ਅਸੀਂ ਹੁਣ ਪਾ ਦੇਣੇ ਨੇ ਵੀਰੇ। ਜਮੀ ਸਾਡਾ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੰਮ ਨਿਬੜ ਗਿਆ। ਪਰਸੋਂ ਤੇਰਾਂ ਤਰੀਕ ਨੂੰ ਆਪਾਂ ਨੇ ਵੀਰੇ ਵਾਹਿਗੁਰੂ ਦਾ ਨਾਮ ਲੈ ਕੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਕੰਬਾਈਨ ਚਲਾ ਦੇਣੀ ਹੈਗੀ। ਸਾਡਾ ਏਰੀਆ ਥੋੜ੍ਹਾ ਜਿਹਾ ਲੇਟ ਹੈ ਇੱਧਰ ਨੂੰ ਬਾਈ। ਕਣਕ ਦਿਖਾ ਦੇ, ਕਣਕ ਤੁਹਾਡੇ ਸਾਹਮਣੇ ਆ ਵੀਰੇ, ਦੇਖੋ ਵੀ ਪੂਰੀ ਮਤਲਬ ਕਿ ਆਈ ਪਈ ਆ, ਥੋੜ੍ਹਾ ਬਹੁਤਾ ਲੇਟ ਐਤਕੀ ਤਕਰੀਬਨ ਸਾਰੀ ਯਾਰ ਰਿਪੋਰਟ ਆ ਰਹੀ ਆ ਗਈ। ਇੱਧਰ ਆਪਣੇ ਆਸਟੇ ਕਿੰਨੀ, ਉਹ ਖੰਡਵੇ ਕਿੰਨੀ, ਉਹ ਖੰਡਵਾ ਤਾਂ ਚਲੋ ਪਹਿਲਾਂ ਚੱਲ ਜਾਂਦਾ, ਆਸਟੇ ਤੇ ਇੱਕ ਆਪਾਂ ਪਹਿਲਾਂ ਮੈਂ ਮਸ਼ੀਨ 'ਤੇ ਸੀ ਚੱਲਿਆ ਤੇ ਉੱਥੇ ਆਸਟੇ ਹਜੇ ਟਾਮਾ ਟਾਮਾ ਕੰਮ ਚੱਲਿਆ, ਕਾਲਾ ਪਿੱਪਲ ਸਾਈਡ ਟਾਮਾ ਟਾਮਾ ਕੰਮ ਚੱਲਿਆ, ਉਰੇ ਵੀ ਤਕਰੀਬਨ ਵਿਦੇਸ਼ਾ ਸਾਈਡ ਵੀ ਸਾਰੇ ਕੰਮ ਇਕੱਠਾ ਵੀਰੇ। ਇਸ ਕਰਕੇ ਰਿਪੇਅਰ ਕਰ ਲਈ ਆਪਾਂ ਨੇ ਪੂਰੀ ਤਸੱਲੀ ਬਖਸ਼ ਵੀ ਪੂਰਾ ਕੰਮ ਹੋ ਗਿਆ ਸਾਡਾ। ਹਿੱਸੇ ਦਾ ਕੰਮ ਰਹਿ ਗਿਆ ਸੀ ਵੀਰੇ, ਹਿੱਸੇ ਦਾ ਕੰਮ ਅਸੀਂ ਹੁਣ ਕਰਕੇ ਐਨ ਟਾਇਰ ਟੂਰ ਪਾ ਕੇ ਹੱਬਾਂ ਦਿਖਾ ਮੜੀਆਂ ਲਿਆ ਕੇ ਬਾਈ, ਹੱਬਾਂ ਚੱਲੀਆਂ ਨੇ ਵੀਰੇ ਆਪਣੀਆਂ, ਬੋਰੀ 'ਚ ਪਾ ਕੇ ਲੈ ਕੇ ਜਾ ਰਹੇ ਇਹਨਾਂ ਨੂੰ ਵੀ ਉੱਥੇ ਸਾਈਜ਼ ਕਰਾਉਣ ਵਾਸਤੇ, ਕਿੰਗ ਪਿੰਨਾਂ ਦੇ ਬੁਸ਼ ਬਾਸ਼ ਲਗਵਾਉਣ ਵਾਸਤੇ ਲਿਜਾ ਰਹੇ ਆਂਗੇ ਵਿਦੇਸ਼ੇ ਬਾਈ। ਬਾਕੀ ਤੁਹਾਨੂੰ ਸਾਰਾ ਫਿਰ ਦਿਖਾਉਂਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚਲੋ ਠੀਕ ਆ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।